ਆ। ਜਿਹੜੀ ਚੀਜ਼ ਕਿਸੇ ਰੁਕ ਗਈ, ਉਹ ਸੰਸਥਾ ਹੈ, ਤੇ ਜਿੱਥੇ ਸੰਸਥਾ ਬਣ ਗਈ, ਖੁਦਾ ਉੱਥੇ ਨਹੀਂ ਹੈ। ਜਿੱਥੇ ਸੰਸਥਾ ਬਣ ਗਈ, ਖੁਦਾ ਉੱਥੇ ਨਹੀਂ ਹੈ। ਤਾਂ ਉਹ ਅੱਗੇ ਵਧੀਏ। ਬ੍ਰਾਨਮ ਨੇ ਕਿਹਾ, ਇਹ ਸੰਸਥਾਵਾਂ ਦੀ ਝੁੰਡਾਂ ਦੀ ਗੱਲ ਤੇ ਹੋ ਗਈ। ਉਹਨੇ ਕਿਹਾ, ਕੋਈ ਵੀ ਨਿੱਜੀ ਜੀਵਨ ਜਿਹੜਾ ਇੱਕ ਗੱਲ ਤੇ ਖਲੋ ਗਿਆ, ਉਹ ਵੀ ਇੱਕ ਸੰਸਥਾ ਹੈ। ਕੋਈ ਵੀ ਭਾਈ, ਕੋਈ ਵੀ ਭੈਣ ਜਿਹੜੀ ਚਰਚ ਚ ਆਈ ਔਰ ਇੱਕ ਗੱਲ ਤੇ ਰੁਕ ਗਈ, ਬਸ ਅੱਗੇ ਨਹੀਂ ਵਧੀ, ਉਹ ਵੀ ਇੱਕ ਸੰਸਥਾ ਹੈ। ਔਰ ਅਗਰ ਖੁਦਾ ਉਹਨਾਂ ਸੰਸਥਾਵਾਂ 'ਚ ਨਹੀਂ, ਇਹਦਾ ਜਵਾਬ ਹੁਣ ਮੈਂ ਤੁਹਾਡੇ ਕੋਲ ਚਾਹਨਾ, ਜਿਹੜਾ ਜੀਵਨ ਕਿਤੇ ਰੁਕ ਗਿਆ, ਉਹਦਾ ਇਸ ਸੰਸਥਾ 'ਚ ਵੀ ਨਹੀਂ ਹੈ। ਔਰ ਆਪਣੇ ਕੀ ਹੈ, ਕਈਆਂ ਨੇ ਬਪਤਿਸਮਾ ਲਿਆ, ਉੱਥੇ ਰੁਕ ਗਏ, ਹਾਰ ਸ਼ਿੰਗਾਰ ਛੱਡਿਆ, ਉੱਥੇ ਰੁਕ ਗਏ, ਦੋ ਦੋ ਤਿੰਨ ਤਿੰਨ ਸਾਲਾਂ ਤੋਂ ਪ੍ਰਭੂ ਭੋਜ ਨਹੀਂ ਲਏ, ਕਿਉਂਕਿ ਰੁਕ ਗਏ ਕਿਤੇ। ਜੇ ਕੋਈ ਗਲਤੀ ਅੱਜ ਤੋਂ ਪੰਜ ਸਾਲ ਪਹਿਲੇ ਸੀ, ਉੱਥੇ ਰੁਕੇ ਆ ਹਜੇ ਵੀ। ਜੋ ਸੁਭਾਅ ਅੱਜ ਤੋਂ ਦਸ ਸਾਲ ਪਹਿਲੇ, ਉੱਥੇ ਰੁਕੇ ਆ, ਕੋਈ ਬਦਲਾਅ ਨਹੀਂ, ਕੋਈ ਬੇਦਾਰੀ ਨਹੀਂ, ਕੋਈ ਅੱਗੇ ਵਧਣਾ ਨਹੀਂ। ਉਹ ਜਿੱਦਾਂ ਦੇ ਪਹਿਲੇ ਲੱਗਦੇ ਸੀ, ਅੱਜ ਵੀ ਉਦਾਂ ਦੇ ਲੱਗਦੇ, ਕਈ ਸਾਲਾਂ ਬਾਅਦ ਵੀ ਉਦਾਂ ਦੇ ਲੱਗਦੇ, ਕੋਈ ਫਰਕ ਨਹੀਂ ਪਿਆ। ਇਹ ਸੰਸਥਾ ਬਣੇ ਆ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਗਰ ਉਹ ਸੰਸਥਾ ਕਬਰ ਆ, ਤੇ ਇਹੋ ਜਿਹੀਆਂ ਸੰਸਥਾ ਵੀ ਕਬਰ ਆ। ਜੇ ਮੇਰੇ ਭਾਈ ਸਹਿਮਤੀ ਜਤਾ ਸਕਣ ਇਹਦੇ ਨਾਲ ਤੇ। ਇਹ ਹਰ ਇੱਕ ਲਈ ਕਹਿ ਰਿਹਾ, ਭੈਣ ਵੀ, ਭਾਈ ਵੀ, ਜੋ ਵੀ ਜਿੱਥੇ ਕਿਤੇ ਰੁਕ ਗਿਆ, ਭਾਈ ਬ੍ਰਾਨਮ ਨੇ ਕਿਹਾ ਸੰਸਥਾ ਹੈ। ਭਾਈ ਜੀ, ਉਹ ਹਵਾਲਾ ਦਿਖਾਓ। Is your life worthy of the gospel? seventy-six paragraph. Is your life worthy of the gospel? ਇਹ ਇੰਨਾ ਖਤਰਨਾਕ ਆ, ਤੁਸੀਂ ਸੋ ਜਿੱਥੇ ਤੁਸੀਂ ਰੁਕ ਗਏ, ਉੱਥੇ ਖੁਦਾ ਨਹੀਂ ਆ ਫਿਰ। ਤੇ ਤੁਸੀਂ ਕਿਸ ਆਸ 'ਚ ਬੈਠੇ ਦੇ ਹੋ? ਤੁਸੀਂ ਕੀ ਸੋਚ ਕੇ ਬੈਠੇ ਕਿ ਪਰਮੇਸ਼ਰ ਮੇਰੇ ਅੰਦਰ ਹੈ? ਕਿ ਪਰਮੇਸ਼ਰ ਰੁਕ ਗਿਆ? ਕਿ ਪਰਮੇਸ਼ਰ ਇਹੋ ਜਿਹੇ ਹਾਲਾਤਾਂ 'ਚ ਹੈ, ਇਹੋ ਜਿਹੇ ਸੁਭਾਵਾਂ, ਇਹੋ ਜਿਹੀ ਆਦਤਾਂ 'ਚ? ਤੁਸੀਂ ਖੁਦ ਆਪਣੇ ਆਪ ਨੂੰ ਜਾਂਚੋ ਕਿ ਅਗਰ ਇੱਕ ਚੀਜ਼ ਨਾਲ ਤੁਸੀਂ ਕਈ ਸਾਲਾਂ ਤੋਂ ਸਟਰਗਲ ਕੀਤਾ, ਔਰ ਮੈਂ ਤਾਂ ਕਹਿੰਦਾ ਸਟਰਗਲ ਅਗਰ ਚੱਜ ਨਾਲ ਕੀਤਾ ਹੁੰਦਾ ਤੇ ਜਿੱਤ ਜਾਣਾ ਸੀ, ਔਰ ਸਟਰਗਲ ਹੀ ਨਹੀਂ ਕੀਤਾ, ਬਸ ਅੜ ਗਏ, ਨਹੀਂ ਹੋਇਆ ਠੀਕ ਤੇ ਨਹੀਂ ਹੋਇਆ, ਕੋਈ ਆਦਤ, ਕੋਈ ਸੁਭਾਅ, ਔਰ ਉੱਥੇ ਰੁਕ ਕੇ ਉਹ ਸੋਚਣ ਡਏ ਆ ਕਿ ਖੁਦਾ ਇੱਥੇ ਆ, ਉਹ ਨਹੀਂ ਹੈ। ਖੁਦਾ ਕਿਸੇ ਵੀ ਰੁਕੀ ਹੋਈ ਸੰਸਥਾ 'ਚ ਨਹੀਂ ਹੈ। ਇਹ ਭੁਲੇਖਾ ਆ, ਔਰ ਭੁਲੇਖਾ ਤੁਹਾਨੂੰ ਨਹੀਂ, ਦਾਊਦ ਨੂੰ ਵੀ ਏਦਾਂ ਹੀ ਲੱਗਣ ਡਿਆ ਕਿ ਖੁਦਾ ਇੱਥੇ ਹੀ ਆ। ਇਹ ਉਜੀਆ ਨੂੰ ਵੀ ਏਦਾਂ ਲੱਗਣ ਡਿਆ ਖੁਦਾ ਇੱਥੇ ਆ। ਇਹ ਫਰੀਸੀਆਂ ਨੂੰ ਵੀ ਏਦਾਂ ਲੱਗਣ ਡਿਆ ਖੁਦਾ ਇੱਥੇ ਆ। ਇਹ ਮਰੀਅਮ ਹੁਣਾਂ ਨੂੰ ਇਹ ਖੁਦਾ ਲੱਗਣ ਡਿਆ ਖੁਦਾ ਇੱਥੇ ਆ। ਹਜ਼ਾਰਾਂ ਸੰਸਥਾਵਾਂ ਜਿਨ੍ਹਾਂ ਨੇ ਇੰਨੇ ਵਿਸ਼ਵਾਸੀ ਮਾਰ ਦਿੱਤੇ, ਉਹਨਾਂ ਨੂੰ ਵੀ ਲੱਗ ਰਿਹਾ ਖੁਦਾ ਇੱਥੇ ਆ। ਅਗਰ ਏਡੇ ਏਡੇ ਵੱਡੇ ਬੰਦਿਆਂ ਨੂੰ ਭੁਲੇਖਾ ਲੱਗ ਸਕਦਾ, ਤੁਹਾਨੂੰ ਨਹੀਂ ਲੱਗ ਸਕਦਾ?
ਕਿਉਂਕਿ ਜਿੱਥੇ ਵਚਨ ਨਹੀਂ, ਉੱਥੇ ਮੌਤ ਹੀ ਹੋਣੀ ਹੈ। ਜੀਵਨ ਉੱਥੇ ਆਣਾ ਜਿੱਥੇ ਵਚਨ ਪ੍ਰਚਾਰ ਕੀਤਾ ਜਾ ਰਿਹਾ। ਤੇ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਇਸ ਸੰਦੇਸ਼ ਦੇ ਲਈ। ਆਮੇਨ। ਯਾਦ ਹੈ, ਭਾਈ ਬ੍ਰਾਨਮ ਇੱਕ ਵਾਰੀ ਪੁਲਪਟ ਉੱਤੇ ਸੰਦੇਸ਼ ਪ੍ਰਚਾਰ ਕਰ ਰਿਹਾ ਸੀਗਾ ਔਰ ਪਵਿੱਤਰ ਆਤਮਾ ਦਾ ਮਸਹ ਇੰਨਾ ਕੁ ਉਤਰਿਆ ਕਿ ਉੱਤੇ ਇੱਕ ਰੁੱਖ ਜਿਹੜਾ ਰ- ਗਮਲਾ ਰੱਖਿਆ ਦਾ ਸੀਗਾ, ਉਹ ਉਸੇ ਵੇਲੇ ਉਹ ਗਮਲਾ ਵੱਡਾ ਹੋ ਗਿਆ ਸੀ, ਕਿਉਂਕਿ ਜੀਵਨ ਸੀਗਾ ਉੱਥੇ ਪ੍ਰਚਾਰ ਕੀਤਾ ਜਾ ਰਿਹਾ, ਜੀਵਨ ਪ੍ਰਚਾਰ ਕੀਤਾ ਜਾ ਰਿਹਾ ਸੀ ਔਰ ਇੱਕ ਨਿਸ਼ਾਨੀ ਸੀਗੀ, ਇਹ ਜ਼ਿੰਦਗੀ ਪ੍ਰਚਾਰ ਕੀਤੀ ਜਾ ਰਹੀ ਹੈ। ਰੁੱਖ ਦਾ ਮਤਲਬ ਮਨੁੱਖ ਹੈ। ਅਗਰ ਦੁਨਿਆਵੀ ਰੁੱਖ ਜੀਵਨ ਚ ਆ ਸਕਦਾ ਹੈ, ਤਾਂ ਫਿਰ ਉਹ ਮਨੁੱਖ ਕਿੰਨੇ ਜੀਵਨ ਚ ਆ ਰਹੇ ਹੋਣਗੇ ਜਿਹੜੇ ਸਾਹਮਣੇ ਬੈਠ ਕੇ ਵਚਨ ਦਾ ਆਮੀਨ ਦੇ ਨਾਲ ਰਿਸਪੌਂਸ ਦੇ ਰਹੇ ਸੀਗੇ। ਅਗਰ ਖੁਦਾ ਗਮਲੇ 'ਚ ਪਏ ਹੋਏ ਇੱਕ ਰੁੱਖ ਨੂੰ ਵਧਾ ਸਕਦਾ ਹੈ, ਤਾਂ ਮਨੁੱਖ ਕਿੰਨੇ ਵਾਧੇ ਹੋਣਗੇ ਜਿਹੜੇ ਵਚਨ ਦਾ ਰਿਸਪੌਂਸ ਦੇ ਰਹੇ ਸੀਗੇ, ਜਿਨ੍ਹਾਂ ਲਈ ਵਚਨ ਪ੍ਰਚਾਰ ਕੀਤਾ ਜਾ ਰਿਹਾ ਸੀਗਾ। ਕਿਉਂਕਿ ਪੁਲਪਟ ਇੱਕ ਐਸੀ ਜਗ੍ਹਾ ਜਿਹੜੀ ਮੌਤ ਲਿਆਂਦੀ ਹੈ ਔਰ ਜਿਹੜੀ ਜੀਵਨ ਲਿਆਂਦੀ ਹੈ। ਅਗਰ ਪੁਲਪਟ ਪਵਿੱਤਰ ਆਤਮਾ ਦੇ ਕੰਟਰੋਲ 'ਚ ਹੈ, ਇਹ ਜੀਵਨ ਲੈ ਕੇ ਆਏਗਾ। ਅਗਰ ਇਹ ਇਹ ਆਪਣੀ ਸਿੱਖਿਆ ਦੇ ਕੰਟਰੋਲ 'ਚ ਆ ਗਿਆ, ਇਹਨੇ ਮੌਤ ਲਿਆ ਦੇਣੀ ਹੈ। ਲੋਕਾਂ ਨੂੰ ਲੱਗੇਗਾ ਇੱਦਾਂ ਜਿੱਦਾਂ ਖੁਦਾ ਇੱਥੇ ਹੀ ਹੈ, ਔਰ ਉਹ ਨਹੀਂ ਹੈ।